ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਆਲੂ ਤੇ ਨਿਊਟਰੀ ਦੀ ਸਬਜ਼ੀ। ਆਲੂ ਆਪਾਂ ਉਬਾਲ ਲਏ ਆ, ਉਬਾਲ ਕੇ ਛਿੱਲ ਲਏ ਆ ਤੇ ਆਪਾਂ ਨਿਊਟਰੀ ਵੀ ਲੈ ਲਈ ਆ। ਆਪਾਂ ਲਸਣ, ਪਿਆਜ਼, ਹਰੀਆਂ ਮਿਰਚਾਂ, ਟਮਾਟਰ, ਥੋੜ੍ਹੀ ਜਿਹੀ ਮੇਥੀ ਹਰੀ ਕੱਟ ਕੇ ਰੱਖ ਲਈ ਤੇ ਨਿਊਟਰੀ ਆਪਾਂ ਹੁਣ ਗਰਮ ਪਾਣੀ 'ਚ ਪਾਤੀ। ਗਰਮ ਪਾਣੀ ਆਪਾਂ ਕਰ ਲਿਆ ਸੀ, ਉਹਦੇ 'ਚ ਆਪਾਂ ਨਿਊਟਰੀ ਪਾ ਕੇ ਕੁਛ ਟਾਈਮ ਰੱਖ ਲੈਂਦੇ ਹਾਂ। ਤੇ ਆਪਾਂ ਇਹ ਲਸਣ, ਪਿਆਜ਼, ਹਰੀਆਂ ਮਿਰਚਾਂ ਇਹਨਾਂ ਨੂੰ ਪੀਸ ਲੈਂਦੇ ਹਾਂ, ਇਹਨਾਂ ਦਾ ਪੇਸਟ ਬਣਾ ਲੈਂਦੇ ਹਾਂ। ਮਸਾਲਾ ਆਪਾਂ ਪੀਸ ਲਿਆ, ਹੁਣ ਆਪਾਂ ਤੜਕੇ ਦੀ ਤਿਆਰੀ ਕਰਦੇ ਹਾਂ। ਆਪਾਂ ਤੇਲ ਸਰ੍ਹੋਂ ਦਾ ਪਾ ਕੇ ਗਰਮ ਕਰ ਲੈਂਦੇ ਹਾਂ। ਤੇ ਨਾਲ ਹੀ ਆਪਾਂ ਆਲੂ ਥੋੜ੍ਹੇ ਥੋੜ੍ਹੇ ਫੇਹ ਲੈਂਦੇ ਹੱਥਾਂ ਨਾਲ, ਛੋਟੇ ਛੋਟੇ ਟੁਕੜੇ ਹੋ ਜਾਣਗੇ ਫੇਹ ਕੇ ਇਹਨਾਂ ਦੇ। ਆਲੂ ਆਪਾਂ ਫੇਹ ਲਏ ਆ, ਹੁਣ ਆਪਾਂ ਨਿਊਟਰੀ ਨੂੰ ਸਾਫ਼ ਕਰ ਲੈਂਦੇ ਹਾਂ। ਗਰਮ ਪਾਣੀ 'ਚ ਪਾਈ ਸੀ, ਇਹਨੂੰ ਆਪਾਂ ਸਾਫ਼ ਕਰ ਲੈਂਦੇ ਚੰਗੀ ਤਰ੍ਹਾਂ, ਠੰਡੇ ਪਾਣੀ ਨਾਲ ਧੋ ਲੈਂਦੇ ਇਹਨੂੰ। ਤੇਲ ਆਪਣਾ ਗਰਮ ਹੋ ਗਿਆ, ਹੁਣ ਆਪਾਂ ਇਹਦੇ ਵਿੱਚ ਹਿੰਗ ਪਾਵਾਂਗੇ ਥੋੜ੍ਹੀ ਜਿਹੀ, ਥੋੜ੍ਹਾ ਜਿਹਾ ਆਪਾਂ ਜੀਰਾ ਪਾਵਾਂਗੇ ਸਾਬਤ। ਹੁਣ ਆਪਾਂ ਪੇਸਟ ਪਾ ਦਿੰਨੇ ਜਿਹੜਾ ਲਸਣ, ਪਿਆਜ਼ ਤੇ ਹਰੀ ਮਿਰਚ ਦਾ ਬਣਾਇਆ। ਆਪਾਂ ਇਹਨੂੰ ਭੁੰਨਾਂਗੇ, ਮੱਠੀ ਮੱਠੀ ਅੱਗ ਤੇ ਭੁੰਨਾਂਗੇ ਇਹਨੂੰ, ਜਦੋਂ ਤੱਕ ਇਹਦਾ ਰੰਗ ਨਹੀਂ ਚੇਂਜ ਹੋ ਜਾਂਦਾ।
ਮਸਾਲਾ ਆਪਣਾ ਭੁੱਜ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਮਿਰਚ ਮਸਾਲੇ ਪਾ ਦਿੰਦੇ ਹਾਂ। ਆਪਾਂ ਨਮਕ ਪਾਵਾਂਗੇ ਆਪਣੇ ਟੇਸਟ ਅਕੋਰਡਿੰਗ, ਹਲਦੀ ਪਾਵਾਂਗੇ, ਥੋੜ੍ਹੀ ਜਿਹੀ ਕੁੱਟੀ ਹੋਈ ਲਾਲ ਮਿਰਚ ਪਾਵਾਂਗੇ ਕਿਉਂਕਿ ਹਰੀ ਮਿਰਚ ਆਪਣੀ ਜ਼ਿਆਦਾ ਤਿੱਖੀ ਨਹੀਂ ਸੀ। ਧਨੀਆ ਪਾਊਡਰ ਪਾਵਾਂਗੇ ਤੇ ਥੋੜ੍ਹਾ ਜਿਹਾ ਆਪਾਂ ਗਰਮ ਮਸਾਲਾ ਪਾਵਾਂਗੇ। ਮਸਾਲੇ ਆਪਾਂ ਆਪਣੇ ਟੇਸਟ ਅਕੋਰਡਿੰਗ ਪਾ ਸਕਦੇ ਹਾਂ, ਜਿੰਨੀ ਵੀ ਆਪਾਂ ਨੂੰ ਜ਼ਰੂਰਤ ਹੋਵੇ ਓਨੇ ਪਾ ਸਕਦੇ ਹਾਂ। ਇਹ ਆਪਾਂ ਮੇਥੀ ਪਾਵਾਂਗੇ, ਹਰੀ ਮੇਥੀ, ਤੇ ਨਾਲ ਹੀ ਆਪਾਂ ਟਮਾਟਰ ਪਾ ਦਿੰਨੇ ਹਾਂ। ਥੋੜ੍ਹੀ ਦੇਰ ਆਪਾਂ ਇਹਨੂੰ ਟਮਾਟਰ ਨੂੰ ਭੁੰਨ ਲੈਂਦੇ ਹਾਂ। ਤੇ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਦਿੰਨੇ ਹਾਂ। ਹੁਣ ਆਪਾਂ ਇਹਨਾਂ ਨੂੰ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਆਪਣਾ ਮਸਾਲਾ ਤੇਲ ਨਹੀਂ ਛੱਡ ਦਿੰਦਾ। ਮਸਾਲਾ ਆਪਣਾ ਭੁੱਜ ਗਿਆ। ਹੁਣ ਆਪਾਂ ਆਲੂ ਪਾ ਦਿੰਨੇ ਹਾਂ ਤੇ ਨਾਲ ਹੀ ਆਪਾਂ ਨਿਊਟਰੀ ਪਾ ਦਿੰਨੇ ਹਾਂ। ਤੇ ਆਪਾਂ ਥੋੜ੍ਹੀ ਦੇਰ ਇਹਨੂੰ ਮਸਾਲੇ ਦੇ ਵਿੱਚ ਆਲੂ ਤੇ ਨਿਊਟਰੀ ਭੁੰਨ ਲੈਂਦੇ ਹਾਂ। ਆਲੂ ਨਿਊਟਰੀ ਆਪਾਂ ਮਿਕਸ ਕਰ ਲਏ ਆ। ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਦਿੰਨੇ ਆ ਇਹਦੀ ਤਰੀ ਬਣਾਉਣ ਵਾਸਤੇ। ਜਿੰਨੀ ਕੁ ਆਪਾਂ ਨੂੰ ਜ਼ਰੂਰਤ ਹੋਏਗੀ ਓਨੀ ਕੁ ਆਪਾਂ ਇਹਦੇ ਵਿੱਚ ਪਾਣੀ ਪਾ ਲੈਂਦੇ।
ਪਾਣੀ ਆਪਾਂ ਪਾ ਲਿਆ, ਹੁਣ ਆਪਾਂ ਇਹਨੂੰ ਰਿੱਝਣ ਵਾਸਤੇ ਰੱਖ ਦਿੰਨੇ ਆ। ਆਪਣੀ ਸਬਜ਼ੀ ਕੁਝ ਕੁ ਟਾਈਮ ਵਾਸਤੇ ਰਿੱਝ ਗਈ ਆ। ਥੋੜ੍ਹੀ ਜਿਹੀ ਆਪਾਂ ਹੋਰ ਰਿੰਨਾਂਗੇ ਇਹਨੂੰ। ਸਬਜ਼ੀ ਆਪਣੀ ਬਣ ਕੇ ਤਿਆਰ ਹੋ ਗਈ ਆ। ਹੁਣ ਆਪਾਂ ਹਰਾ ਧਨੀਆ ਪਾ ਦਿੰਨੇ ਆ। ਸਬਜ਼ੀ ਆਪਣੀ ਬਣ ਕੇ ਤਿਆਰ ਹੋ ਗਈ ਆ। ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਬਹੁਤ ਹੀ ਸਵਾਦ ਬਣਦੀ ਆ।